ਕਈ ਵਾਰੀ ਤਾਂ ਐਪਲੀਕੇਸ਼ਨ ਦੇ ਕੇ ਤੇ ਆਹ ਮੋਟਰ ਇਹਨਾਂ ਦੀ ਫੇਰ ਚੱਲ ਰਹੀ ਹੈ, ਠੀਕ ਹੈ, ਤੇ ਆਹ ਗੰਦਾ ਪਾਣੀ ਉੱਥੇ ਹੀ ਫੇਰ ਕੱਢ ਰਹੇ ਆ। ਆਹ ਖੜੇ ਇਹਦੇ ਮਾਲਕ, ਠੀਕ ਹੈ, ਆਹ ਬੰਦੇ ਆ। ਜੇ ਹੁਣ ਇਹਨਾਂ ਤੇ ਕਾਰਵਾਈ ਨਾ ਕੀਤੀ ਤਾਂ ਇਸ ਤੋਂ ਬਾਅਦ ਫਿਰ ਅਸੀਂ ਕਾਰਵਾਈ ਕਰਾਂਗੇ, ਕੀ ਬਣਦਾ ਉਹ ਅਸੀਂ ਦੇਖਾਂਗੇ। ਆਹ ਦੇਖੋ, ਇਹ ਆਹ ਚੱਲ ਰਿਹਾ, ਆਹ ਦੇਖੋ, ਆਹ ਗੰਦਾ ਸੀਵਰੇਜ ਵਾਲਾ ਪਾਣੀ ਕੱਢ ਰਹੇ ਆ। ਇੱਥੇ ਸਾਡੇ ਖੇਤ ਆ ਸਾਹਮਣੇ, ਆ ਦੇਖੋ ਖੇਤ ਨਾ, ਇੱਥੇ ਅਸੀਂ ਰੋਟੀ ਟੁੱਕ ਵੀ ਖਾਣਾ ਹੁੰਦਾ, ਸਾਰਾ ਕੁਝ ਇੱਥੇ ਕਰਨਾ ਹੁੰਦਾ। ਇੱਥੇ ਆ ਮੁਸਕ ਮਾਰਦਾ ਗੰਦਾ ਸੀਵਰੇਜ ਦਾ ਪਾਣੀ ਆ। ਆਹ ਮਾਲਕ ਨੇ ਇਹਦੇ। ਆਹਾ ਅਸੀਂ ਲਗਭਗ ਇਹ ਤੋਂ ਪਹਿਲਾਂ ਥਾਣੇ ਵੀ ਦੋ ਤਿੰਨ ਵਾਰੀ ਰਪਟ ਦੇ ਆਏ। ਇਹਨਾਂ ਦਾ ਕੀ ਕੰਮ ਆ? ਸੀਵਰੇਜ ਇਹਨਾਂ ਦੇ ਡੱਗੀਆਂ ਜੀ, ਆਹ ਜਿਹੜੀਆਂ ਫਲੈਸ਼ ਵਾਲੀਆਂ, ਲੈਟਰਿੰਗ ਵਾਲੀਆਂ, ਦੇਖੋ ਉੱਪਰ ਤੱਕ ਭਰੀਆਂ ਹੋਈਆਂ। ਆਹਾ ਗੁਰਦੁਆਰੇ ਬੁਲਾ ਯਾਰ, ਫਿਰ ਆਇਆ ਥੋੜੀ ਹੁਣ ਕੰਮ ਚੱਲਦਾ। ਸੋਲਾਂ ਕਿੱਦੇ ਆਈ?
ਅੜੀ ਇਹਨੂੰ ਛੇੜ, ਇੱਕ ਮਿੰਟ, ਮੇਰੀ ਗੱਲ ਸੁਣ, ਇਹਨੂੰ ਛੇੜ, ਗੱਲ ਸੁਣ।
ਤੁਸੀਂ ਨਾ ਆਦਾ ਚੁੱਪ ਕਰਕੇ ਕਰਨਾ, ਇੱਥੇ ਮੁਸਕ ਮਾਰਦਾ, ਇੱਥੇ ਨਾ ਮੁਸਕ ਆਉਂਦਾ ਸਾਡੇ।
ਕੋਈ ਮੁਸਕਾਉਂਦਾ ਨਹੀਂ, ਉਹ ਸਾਡੀ ਤਾਂ ਸਾਡੀ ਜਗ੍ਹਾ ਜਾ ਕੇ ਸਾਡੇ ਨਾਲ ਪੰਗਾ ਲੈ ਤੂੰ, ਗੱਲ ਸੁਣ ਲਾ, ਜੇ ਕੋਈ ਨਿੱਜੀ ਦੁਸ਼ਮਣੀ ਆਉ ਕੱਢ ਲਾ, ਸਮਝਿਆ?
ਨਿੱਜੀ ਕਦੀ ਇਹ ਗੰਦ ਆ ਯਾਰ, ਤੇਰੇ ਬੰਦੇ ਇੱਥੇ ਰਾਹ 'ਚ ਲੰਘਦੇ ਅਸੀਂ।
ਜੋ ਮਰਜ਼ੀ ਕਰੀਏ, ਤੇਰਾ ਮਤਲਬ
ਕਿਵੇਂ ਤੇਰੀ ਗੱਲ ਜਗ੍ਹਾ ਹੈ, ਸਾਡਾ ਰਾਹ ਹੈ। ਐ ਕਿਵੇਂ ਆ ਗੰਦ ਥੋੜੀ ਕੱਢ ਸਕਦਾ ਤੂੰ?
ਤੂੰ ਗੰਦ ਅਸੀਂ ਕੱਢਾਂਗੇ, ਗੱਲ ਸੁਣ ਲਾ।
ਇੱਥੇ ਬੀਜ ਆ, ਇੱਥੇ ਗੰਦ- ਗੰਦ ਕੱਢੇਗਾ ਤੂੰ?
ਗੰਦ ਕੀ ਮੈਂ ਸੇਫਟੀ ਟੈਂਕ ਦਾ ਪਾਣੀ ਆ, ਹੋਰ ਕੀ?
ਸੇਫਟੀ ਟੈਂਕ ਤੱਕ ਪਾਣੀ ਆ, ਕੱਢੇਗਾ ਤੂੰ ਹੈ?
ਤੇ ਹੋਰ ਕੀ ਕੱਢਾਂਗੇ, ਕਰਾਂਗੇ, ਹੋਰ ਕੀ ਕਰਾਂਗੇ?
ਕੱਢੇਗਾ ਤੂੰ ਫਿਰ, ਕੱਢ ਫਿਰ ਯਾਰ, ਲੈ।
ਲੈ ਕੱਢ, ਲਾਓ ਇੱਕ ਮਿੰਟ ਮੋਟਰ।
ਲਾ ਫਿਰ।
ਸੇਫਟੀ ਟੈਂਕ ਦਾ ਰੋਜ਼ ਹੀ ਹੁੰਦਾ ਯਾਰ ਤੇਰਾ, ਰੋਜ਼ ਇੰਨਾ ਕਿੰਨਾ ਤੇਰੇ ਚੱਲ।
ਨਹੀਂ ਯਾਰ, ਇਹ ਥੋੜੀ ਸੇਫਟੀ ਨਾਲ ਮੁਸਕ ਆਉਂਦਾ ਯਾਰ, ਸਾਡੇ ਖੇਤ ਨੇ ਇੱਥੇ, ਇਹ ਥੋੜੀ ਆ ਯਾਰ।
ਪਾਣੀ ਹੋ ਗਿਆ ਇਹ ਤੇ ਹੋਰ ਕਮਾਲ ਹੋ ਗਈ, ਇੰਨਾ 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 ਹੁੰਦਾ ਹੋਰ ਕਾਹਦਾ ਪਾਣੀ ਹੋ ਗਿਆ ਇਹ?
ਇੰਨਾ ਆਹ ਭੈਣ ਨਾ ਹੁੰਦਾ ਇਹ।
ਅਸਲੇ ਇੰਨਾ ਹੁੰਦੇ ਪਾਣੀ ਦੀ ਮਾਰਦੀ ਇਹ, ਤੇ ਹੋਰ ਕਾਹਦਾ ਪਾਣੀ?
ਆ ਮੁਸਕ ਦਾ ਹੁੰਦਾ ਇਹ, ਲੈਟਰਿੰਗ ਦਾ ਪਾਣੀ ਹੈ, ਲੈਟਰਿੰਗ ਦਾ ਪਾਣੀ ਹੈ।
ਹੋਰ ਕਾਹਦਾ ਪਾਣੀ? ਤੂੰ ਚਾਹਣਾ ਕੀ ਹੈ ਮੈਨੂੰ ਐ ਦੱਸ।
ਮੈਂ ਇਹ ਚਾਹੁੰਦਾ, ਦੇਖ ਡੱਗ ਬੜੇ ਉਰੇ ਬਣੇ ਪਏ ਆ।
ਇੱਕ ਮਿੰਟ, ਇੱਕ ਮਿੰਟ, ਫੈਕਟਰੀ ਬੰਦ ਹੈ ਨਾ, ਤੂੰ ਕਹ ਫੈਕਟਰੀ ਬੰਦ ਹੈ, ਫੈਕਟਰੀ ਬੰਦ ਹੈ, ਠੀਕ ਹੈ, ਜੇ
ਫੈਕਟਰੀ ਚ ਤੇਰੀ ਫੈਕਟਰੀ ਨਹਾਉਣ ਧੋਣ ਦਾ ਉਹ ਕਾਹਦਾ?
ਨਹਾਉਣ ਧੋਣ ਦਾ ਪਾਣੀ ਉਹ ਵੀ ਕੱਢੀ ਅਸੀਂ। ਕਮਾਲ ਹੋ ਗਈ।
ਯਾਰ, ਨਹਾਉਣ ਧੋਣ ਦਾ ਪਾਣੀ ਐ ਬਾਹਰ ਥੋੜੀ ਕੱਢੇਗਾ।
ਬਾਹਰ ਕਿੱਥੇ, ਆਪਦੀ ਜਗ੍ਹਾ 'ਚ ਹੈ।
ਆਪਦੀ ਜਗ੍ਹਾ ਸਾਡਾ ਤਾਂ ਰਾਹ ਹੈ।
ਛੋਟਾ ਰਾਹ ਤੁਸੀਂ ਕਰੋ, ਉਦੋਂ ਤੂੰ ਮੋਟਰ ਲੈ ਕੇ ਚੱਕ ਕੇ ਕਰ ਸੁਣ, ਕਮਾਲ ਹੋ ਗਈ।
ਮੋਟਰ ਉਹ ਚੱਕੀ ਪਈ ਆ ਪੁਲਿਸ ਦੇ ਸਾਹਮਣੇ, ਉਹ ਰੱਖੀ ਪਈ ਆ ਉੱਥੇ।
ਰੱਖੀ ਰੱਖੋ ਫਿਰ, ਤੁਹਾਨੂੰ ਕੀ ਤੁਸੀਂ
ਠੀਕ ਆ ਨਾ, ਆ ਵੀ ਲਿਜਾਵਾਂਗੇ ਯਾਰ, ਇੱਥੇ ਗੰਦ ਨਹੀਂ ਪਾਉਣ ਦਿੰਦੇ ਅਸੀਂ।
ਮੋਟਰ ਲੈ ਜਾ, ਲੈ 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 ਜਾ ਮੋਟਰ ਚੱਕ ਕੇ।
ਤੂੰ ਆਪਦੇ ਤੂੰ ਗੰਦ ਕਿਉਂ ਪਾਉਣਾ ਤੂੰ ਯਾਰ?
ਮੋਟਰ ਲੈ ਕੇ ਜਾ, ਲੈ ਜਾ।
ਇੱਥੇ ਲੈਟਰਿੰਗ ਦਾ ਪਾਣੀ ਕਿਵੇਂ ਕੱਢੇਗਾ ਯਾਰ? ਲਿਜਾਵਾਂਗੇ ਫਿਰ ਯਾਰ, ਦੇਖੀ ਜਾਊ ਕੀ ਹੋਊਗਾ।
ਤੇਰੀ ਗੁੰਡਾਗਰਦੀ ਦੇਖ ਲੈਂਦੇ ਲੱਗੀ।
ਗੁੰਡਾ ਕਰਦਾ ਤੂੰ ਕਰਦਾ ਯਾਰ, ਤੈਨੂੰ ਅਸੀਂ ਚੁੱਪ ਕਰ ਤੂੰ ਗੰਦ।
ਅਸੀਂ ਅਸੀਂ ਚੁੱਪੇ ਬੈਠੇ ਤਾਂ ਕਰਕੇ। ਤੂੰ ਦਾ ਮਤਲਬ ਸਿਰ ਨੂੰ ਹੋਈ ਜਾਂਦਾ, ਕਮਾਲ।
ਤੂੰ ਗਾਲ ਕਿਵੇਂ ਕੱਢਦਾ ਓਏ?
ਕੀ ਗੱਲ ਕੱਢੀ ਤੈਨੂੰ?
ਗਾਲ ਨਾ ਕੱਢ, ਧੌਣ ਕੁੱਟ ਦਾਂਗੇ ਅਸੀਂ।
ਕਮਾਲ ਹੋ ਗਈ, ਤੈਨੂੰ ਗਾਲ ਕੱਢੇ ਤੂੰ ਤੀਜੇ ਦਿਨ ਸਿਰ ਹੀ ਹੁੰਦਾ ਜਾਂਦਾ, ਸਿਰ ਹੀ ਹੁੰਦਾ।
ਤੂੰ ਗਾਲ ਕਿਵੇਂ ਕੱਢਦਾ ਹੈਗਾ? ਅਸੀਂ ਜਦੋਂ ਅਸੀਂ ਤੇਰੇ ਕੋਲੇ ਆ ਕੇ ਕਦੇ ਓਏ ਬੋਲਿਆ? ਅਸੀਂ ਇੱਥੇ ਸੀਵਰੇਜ ਦਾ ਪਾਣੀ ਨਹੀਂ ਕੱਢਣ ਦਿੰਦੇ, ਅਸੀਂ ਸੀਵਰੇਜ ਦਾ ਪਾਣੀ ਨਹੀਂ ਕੱਢਣ ਦਿੰਦੇ।
ਕਮਾਲ ਹੀ ਹੋ ਗਈ ਯਾਰ ਇਹ।
ਕੁਛ ਤਾਂ ਕਰ ਲੈਂਦੇ।
ਸੀਵਰੇਜ ਦਾ ਪਾਣੀ ਨਹੀਂ ਕੱਢਣ ਦਿੰਦੇ ਅਸੀਂ।
ਤੂੰ ਗਾਲ ਤਾਂ ਦੇ ਤੂੰ।
ਤੂੰ ਗਾਲ ਕਿਵੇਂ ਕੱਢਦਾ ਓਏ?
ਬਾਈ ਕੁਲਦੀਪ।
ਇਹ ਗਾਲ ਕਿਵੇਂ ਦੇ ਤੂੰ?
ਤੇਰੀ ਧੌਣ ਪੱਟ ਦੂੰ ਮੈਂ ਕਤੀੜ ਦੀ, ਤੂੰ ਗਾਲ ਕੱਢਦਾ ਭੈਣ ਦੀ।
ਬਸ ਕੁਲਦੀਪ।
ਤੈਨੂੰ ਮੈਂ ਦੱਸਾਂ ਨਾ, ਤੂੰ ਮੈਂ
ਓ ਯਾਰ ਕ- ਤੂੰ ਗਾਲ ਕਿਵੇਂ ਕੱਢਦਾ?
ਉਹ ਬਾਈ
ਤੁਸੀਂ ਆ ਜਾਓ।
ਓਏ।
ਇੱਕ ਮਿੰਟ ਯਾਰ, ਗੱਲ ਸੁਣ ਲੈ, ਮੈਂ ਕੀ ਕਹਿੰਦਾ।
ਅਸੀਂ ਸੀਵਰੇਜ ਦਾ ਪਾਣੀ ਨਹੀਂ ਕੱਢਣ ਦਿੰਦੇ। ਤੂੰ ਸੀਵਰੇਜ ਦਾ ਪਾਣੀ ਨਹੀਂ, ਅਸੀਂ ਸੀਵਰੇਜ ਦਾ ਪਾਣੀ ਨਹੀਂ ਕੱਢਣ ਦਿੰਦੇ।
ਕਿਹਨੇ ਕੱਢੀ ਆ ਮੋਟਰ?
ਤੂੰ ਤੂੰ ਕੱਢੀ ਐ।
ਕਿਉਂ ਵੀ
ਆਹ ਰਿਕਾਰਡਿੰਗਾਂ ਵਿੱਚ ਤੇ ਖੜੇ ਤੇਰੇ ਬੰਦੇ ਖੜੇ, ਪੁੱਛ ਇਹਨਾਂ ਨੂੰ ਗੱਲ ਕਿੱਥੇ ਕਰੀ ਤੀ।
ਰਿਕਾਰਡਿੰਗ ਹੈ।
ਕਾਹਦੀ ਗੱਲ ਕਰਦੀ ਮੈਂ ਤੁਹਾਨੂੰ? ਤੁਸੀਂ ਤੀਜੇ ਦਿਨ ਆ ਕੇ ਚੱਕ ਕੇ ਲੈ ਜੇਲ੍ਹ ਆਈ ਨੂੰ।
ਤੂੰ ਯਾਰ ਤੀਜੇ ਦਿਨ ਲਾਉਂਦਾ ਕਿਵੇਂ ਐ? ਤੂੰ ਸੀਵਰੇਜ ਦਾ ਪਾਣੀ ਕਿਵੇਂ ਕੱਢੇਗਾ ਇੱਥੇ?
ਤੁਸੀਂ ਸ਼ੇਰ ਹੋ ਗਏ ਸਾਰਾ ਕੁਝ ਹੀ ਭੈਣ।
ਅਸੀਂ ਸ਼ੇਰ ਹੋ ਗਿਆ ਆ, ਤੇਰੇ ਦਰਖਤ ਲੱਗੇ ਆ। ਤੂੰ ਇਧਰੋਂ ਮੋਟਰ ਲਾ ਕੇ ਪਾਣੀ ਲਾਉਂਦਾ ਰਿਹਾ, ਕਦੇ ਰੋਕਿਆ?
ਕਾਹਦੀ ਮੋਟਰ ਲੈ ਕੇ?
ਆ ਤੂੰ ਇੱਥੇ ਪਾਣੀ ਲਾਉਂਦਾ ਰਿਹਾ ਪਿੱਛੋਂ ਮ- ਮੱਛੀ ਮੋਟਰ ਦਾ ਅਸੀਂ ਰੋਕਿਆ ਕਦੇ? ਹਾਂ, ਹੁਣ ਤੂੰ ਲੈਟਰਿੰਗ ਦਾ ਜਾ ਕੇ ਵੀ ਕਿਵੇਂ ਕੱਢੇਗਾ ਇੱਥੇ?
ਕੱਢ ਕਿਵੇਂ ਕੱਢੇਗਾ? ਬੈਠੇ ਅਸੀਂ ਯਾਰ।
ਸੇਫਟੀ ਟੈਂਕ ਕਾਹਦੇ ਆ? ਲੈਟਰਿੰਗ ਵਾਲੀ ਆ।
ਹਾਂ।
ਤੇ ਕਿਵੇਂ ਕੱਢੇਗਾ ਇੱਥੇ ਤੂੰ ਲੈਟਰਿੰਗ ਦਾ ਪਾਣੀ?
ਆ ਪੋਲੂਸ਼ਨ ਵਾਲਿਆਂ ਨਾਲ ਗੱਲ, ਮਹਿਕਮੇ ਨਾਲ ਗੱਲ ਕਰ।
ਅਸੀਂ ਪੋਲੂਸ਼ਨ ਵਾਲੀ ਆ ਯਾਰ, ਸਾਡੇ ਘਰ ਆ ਇੱਥੇ।
ਸਾਨੂੰ ਕਿ ਸਾਨੂੰ ਆਉਂਦਾਗਾ।
ਆ ਜਾਓ ਜੀ।
ਨਹੀਂ ਕੰਮ।